ਸੂਬੇ ਅੰਦਰ ਹਾਈ ਅਲਰਟ ਦੇ ਚੱਲਦਿਆਂ ਐਸਪੀਐਚ ਸੰਗਰੂਰ ਰਾਜੇਸ਼ ਛਿੱਬਰ ਦੀ ਨਿਗਰਾਨੀ ਹੇਠ ਡੀਐਸਪੀ ਦਿੜਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਤੇ ਐਸਐਚਓ ਕਮਲਦੀਪ ਸਿੰਘ ਦੀ ਅਗਵਾਈ ਹੇਠ ਪੁਲਿਸ ਵੱਲੋਂ ਅੱਜ ਸ਼ਹਿਰ ਦੇ ਮੇਨ ਬਾਜ਼ਾਰ, ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕੀਤੀ ਗਈ। ਬੱਸ ਸਟੈਂਡ ਦੇ ਅੰਦਰ ਬੱਸਾਂ ਦੀ ਚੈਕਿੰਗ ਦੇ ਨਾਲ-ਨਾਲ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੀ ਰ- ਜੋ ਦਿਸ਼ਾ ਨਿਰਦੇਸ਼ ਨੇ ਤੇ ਹੋਰ ਉੱਚ ਅਫਸਰਾਂ ਦੇ ਨੇ, ਉਹਦੇ ਰਿਗਾਰਡਿੰਗ ਜੋ ਹਾਈ ਅਲਰਟ ਚੱਲ ਰਿਹਾ, ਉਹਨੂੰ ਦੇਖ ਕੇ ਮੇਰੀ ਡਿਊਟੀ ਲੱਗੀ ਹੈ ਚਾਰ ਸਬ ਡਿਵੀਜ਼ਨਾਂ 'ਚ, ਦਿੜਬਾ, ਸੁਨਾਮ, ਮੂਨਕ ਤੇ ਲਹਿਰਾ। ਤੇ ਇਹਨਾਂ 'ਚ ਅਸੀਂ ਭੀੜ ਭੜੱਕੇ ਏਰੀਆ ਵਾਲੇ ਅਸੀਂ ਚੈਕਿੰਗ ਕਰ ਰਹੇ ਹਾਂ। ਤੇ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਇੱਥੇ ਹਾਈ ਅਲਰਟ ਕਰਕੇ ਇਹ ਪੁਲਿਸ ਦਾ ਚੌਕ ਚੌਕਸ ਹੈ ਸਾਡੀ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਲਵਾਰਿਸ ਵਸਤੂ ਦਿਖਦੀ ਹੈ ਜਾਂ ਹੋਰ ਹੈ, ਉਹਨੂੰ ਛੇੜੋ ਨਾ। ਸਾਨੂੰ ਤੁਸੀਂ ਸੌ ਨੰਬਰ ਤੇ ਇਤਲਾਹ ਦਿਓ ਜਾਂ ਡੀਐਸਪੀ ਸਾਹਿਬ ਦੇ ਦਫ਼ਤਰ ਜਾਂ ਐਸਐਚਓ ਨੂੰ ਮੌਕੇ ਨੂੰ ਤੁਸੀਂ ਫੋਨ ਨੰਬਰ ਨੋਟ ਕਰ ਲਓ ਤੇ ਉਹਨਾਂ ਨੂੰ ਦੱਸੋ ਤਾਂ ਕਿ ਅਸੀਂ ਉਹਨਾਂ ਦੀ ਐਂਟੀ ਸਾਬੋਟੇਜ ਵਗੈਰਾ ਚੈੱਕ ਕਰਕੇ ਅਸੀਂ ਉਹਨੂੰ ਡਿਸਪੋਜ਼ ਕਰਾ ਸਕੀਏ।
ਸਰ, ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਜੀ ਚੈਕਿੰਗ ਲਈ?
ਨਾਕਾਬੰਦੀ ਵੀ ਕਰ ਕੀਤੀ ਜਾ ਰਹੀ ਹੈ। ਅਸੀਂ ਬਕਾਇਦਾ ਜਿਵੇਂ ਮੈਂ ਦੇਖ ਰਿਹਾ ਇੱਥੇ ਅਸੀਂ ਪ- ਪੱਕਾ ਪਰਮਾਨੈਂਟ ਅਸੀਂ ਪੋਸਟ ਵੀ ਬਣਾਵਾਂਗੇ ਤੇ ਅਸੀਂ ਇੱਥੇ ਆਪਣੀ ਫੋਰਸ ਵੀ ਇੱਥੇ ਉਹ-
ਸਰ, ਫੋਰਸ ਦੀ ਬੜੀ ਪ੍ਰੋਬਲਮ ਦਿੜਬੇ ਦੇ ਵਿੱਚ ਖਾਸ ਕਰਕੇ ਹੈਗੀ ਹੈ।
ਫੋਰਸ ਦੀ ਤਾਂ ਸਾਰੀ ਹੈ ਜੀ, ਬਟ ਕੋਈ ਗੱਲ ਨਹੀਂ ਹੈਗੀ, ਅਸੀਂ ਵੀ ਅਲਰਟ ਹਾਂ, ਸਾਰੇ ਅਲਰਟ ਹਾਂ, ਕੋਈ ਵੀ ਇੱਦਾਂ ਦੀ ਘਟਨਾ ਨਹੀਂ ਹੋਈ।
Thank you sir.